ਮੈਂ ਕੋਸ਼ਿਸ਼ ਕਰੀ ਹੈ ਕਿ ਸੱਚ ਦੀ ਗੱਲ ਦੇ ਉੱਤੇ ਕਿਵ ਸਚਿਆਰਾ ਹੋਈਏ। ਜਦੋਂ ਇਸ ਲਾਈਨ ਨੂੰ ਸਮਝਿਆ, ਵਾਚਿਆ ਤਾਂ ਡੂੰਘਾਈ ਵਿੱਚ ਗਏ ਤਾਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਕਿ ਕਿਵ ਸਚਿਆਰਾ ਹੋਈਐ, ਕਿੰਨੀ ਡੂੰਘਾਈ ਦਾ ਅੱਖਰ ਹੈ ਇਹ, ਸ਼ਬਦ ਹੈ ਇਹ। ਅਤੇ ਗੁਰੂ ਸਾਹਿਬਾਨ ਨੇ ਸਚਿਆਰ ਸ਼ਬਦ ਹੈ ਜਿਹੜਾ ਇਹ ਕਿਸ ਪਰਪਸ ਲਈ ਕਿਵੇਂ ਸਾਡੇ ਲਈ ਦਿੱਤਾ ਕਿ ਇੱਕ ਮਨੁੱਖ ਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਵਾਸਤੇ ਸਚਿਆਰ ਬਣਨਾ ਪੈਣਾ। ਜੇ ਉਹ ਆਪ ਜਿ ਸਮਝਦਾ ਵੀ ਮੈਂ ਜ਼ਿੰਦਗੀ ਆਪਣੀ ਸਕਸੈਸ ਬਣਾਉਣੀ ਆ, ਕਾਮਯਾਬ ਬਣਾਉਣੀ ਹੈ, ਤਾਂ ਆਪਣੇ ਜੀਵਨ ਨੂੰ, ਜੀਵਨ ਦਾ ਜਿਹੜਾ ਲਕਸ਼ ਹੈ, ਉਦੇਸ਼ ਹੈ, ਉਹ ਕਾਮਯਾਬ ਸਮਝਦਾ ਤਾਂ ਉਹ ਸਚਿਆਰ ਮਨੁੱਖ ਹੀ ਹੋ ਕੇ ਕਾਮਯਾਬ ਹੋਇਆ ਜਾ ਸਕਦਾ। ਆਪਾਂ ਜ਼ਰੂਰ ਇਸ ਗੱਲ ਨੂੰ ਸਮਝੀਏ ਕਿ ਜਦੋਂ ਮੈਂ ਇਸ ਗੱਲ 'ਤੇ ਸੋਚਿਆ ਕਿ ਅਸੀਂ ਤਾਂ ਬੱਚਿਆਂ ਨੂੰ ਕਿਤਾਬਾਂ ਦੇ ਵਿੱਚ ਹੀ ਪੜ੍ਹਾਈ ਗਏ, ਮਾਈ ਏਮ ਆਫ ਲਾਈਫ ਦੇ ਵਿੱਚ ਕੋਈ ਡਾਕਟਰ ਬਣਨ ਦਾ, ਕੋਈ ਜੱਜ ਬਣਨ ਦਾ, ਕੋਈ ਇੰਜੀਨੀਅਰ ਬਣਨ ਦਾ ਮਾਈ ਏਮ ਆਫ ਲਾਈਫ ਹੈ। ਗੁਰੂ ਸਾਹਿਬ ਕਹਿੰਦੇ ਇਹ ਏਮ ਆਫ ਲਾਈਫ ਨਹੀਂ ਹੈ। ਏਮ ਆਫ ਲਾਈਫ ਕੀ ਹੈ ਮਨੁੱਖ ਦਾ? ਸਚਿਆਰ ਬਣਨ ਦਾ। ਜੇ ਟਰੁੱਥਫੁਲ ਹਿਊਮਨ ਬੀਇੰਗ ਬਣ ਗਿਆ ਤਾਂ ਉਹ ਆਪੇ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋਊਗਾ। ਜਿੰਨਾ ਚਿਰ ਟਰੁੱਥਫੁਲ ਹਿਊਮਨ ਨਹੀਂ ਬਣਦਾ, ਚਾਹੇ ਉਹ ਕੋਈ ਕੰਮ ਕਰ ਲਵੇ, ਕਿਤੇ ਵੀ ਉਹ ਲੱਗ ਜਾਵੇ, ਤਾਂ ਉਹ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਹੀ ਖੱਟ ਕੇ ਜਾਊਗਾ। ਆਪਾਂ ਦੇਖਦੇ ਹਾਂ, ਮੈਨੂੰ ਬੜਾ ਵਧੀਆ ਲੱਗਿਆ ਕਿ ਇਸ ਟੋਪਿਕ ਦੇ ਉੱਤੇ ਜਦੋਂ ਮੈਂ ਹੋਰ ਵਿਚਾਰਿਆ ਵੀ ਸਚਿਆਰ ਅੱਖਰ ਕਿੱਡਾ ਡੂੰਘਾ, ਸੱਚ ਅਤੇ ਆਚਾਰ ਦੋ ਅੱਖਰਾਂ ਦਾ ਸੁਮੇਲ ਹੈ। ਸੱਚ ਨੂੰ ਤਾਂ ਆਪਾਂ ਸਾਰੇ ਜਾਣਦੇ ਹਾਂ, ਆਚਾਰ ਮੀਨਜ਼ ਕਰੈਕਟਰ, ਵੀ ਇਹ ਸੱਚ ਅਤੇ ਆਚਾਰ ਦਾ ਦੋਹਾਂ ਦਾ ਸੁਮੇਲ ਦੇ ਉੱਤੇ ਸਚਿਆਰ ਮਨੁੱਖ ਬਣਿਆ, ਟਰੁੱਥਫੁਲ ਹਿਊਮਨ ਬੀਇੰਗ। ਇਹ ਕਿੱਡੀ ਵੱਡੀ ਇਹ ਚੀਜ਼ ਦੀ ਮਨੁੱਖ ਨੂੰ ਉਹਨਾਂ ਨੇ ਇਹ ਵਰਡ ਦਿੱਤਾ ਆ। ਮੈਂ ਆਪਣੇ ਗਰੁੱਪ ਦੇ ਵਿੱਚ ਮੈਂ ਪਹਿਲਾਂ ਤਾਂ thanks ਕਰਾਂ ਖਾਸ ਤੌਰ 'ਤੇ ਤੱਗੜ ਸਾਹਿਬ ਦਾ ਕਿ ਇਹਨਾਂ ਨੇ ਜਿਹੜੇ ਇੱਕ ਦੋ ਦਿਨ ਦੇ ਵਿੱਚ ਵੈਸੇ ਵੀ ਬਹੁਤ ਕੀਮਤੀ ਵੀਡੀਓ ਭੇਜਦੇ ਨੇ। ਕੱਲ੍ਹ ਪਰਸੋਂ ਵੀ ਇਹਨਾਂ ਨੇ ਕੈਂਸਰ ਦੇ ਉੱਤੇ ਬੜੀ ਕੀਮਤੀ ਵੀਡੀਓ ਭੇਜੀ, ਅੱਜ ਵੀ ਇਹਨਾਂ ਨੇ ਬਹੁਤ ਵਧੀਆ ਵੀਡੀਓ ਸਾਨੂੰ ਸਾਡੇ ਸਾਰਿਆਂ ਲਈ ਦਿੱਤੀ। ਮਤਲਬ ਕਿ ਇਹ ਬਹੁਤ ਵਧੀਆ ਲੱਗਦਾ। ਉਹ ਕਿਉਂ ਪ੍ਰੋਬਲਮਾਂ ਨੇ, ਕਿਹੜੀ ਵੀਡੀਓ ਦਿੱਤੀ ਅੱਜ ਵੀ ਜਿਹੜੇ ਸਾਡੇ ਐਗਜ਼ਾਮ ਹੋ ਰਹੇ ਨੇ ਬੱਚਿਆਂ ਦੇ, ਜਾਂ ਆਪਾਂ ਕਹੇ ਨੀਟ ਦਾ ਐਗਜ਼ਾਮ ਜਾਂ ਹੋਰ ਐਗਜ਼ਾਮ ਨੇ, ਕਿਸ ਤਰੀਕੇ ਨਾਲ ਘਪਲੇ ਚੱਲਦੇ ਨੇ, ਹੇਰਾ ਫੇਰੀਆਂ ਚੱਲਦੀਆਂ ਨੇ, ਕੀ ਕੀ ਹਾਲ ਹੋਇਆ ਪਿਆ ਸਮਾਜ ਦਾ, ਯਾਨੀ ਕਿ ਉੱਥੇ ਕਿਵੇਂ ਸਾਰਾ ਇੰਡੀਆ ਜਿਹੜਾ ਉਹ ਕਿਸ ਤਰੀਕੇ ਨਾਲ ਰੁਲਦਾ ਜਾ ਰਿਹਾ, ਨਿਰਾਸ਼ਾ ਕਿੰਨੀ ਫੈਲ ਰਹੀ ਹੈ, ਕੀ ਇਹ ਇਹ ਕੀ ਇਹ ਕਾਰਨ ਕੀ ਹੈ। ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦਾ, ਚਾਹੇ ਉਹ ਕੈਂਸਰ ਦਾ ਕਾਰਨ ਲੱਭ ਲਓ, ਚਾਹੇ ਉਹ ਇਹਨਾਂ ਪ੍ਰੀਖਿਆਵਾਂ ਦਾ ਕਾਰਨ ਲੱਭ ਲਓ, ਇਹਦਾ ਮੇਨ ਉਦੇਸ਼ ਕਿਉਂ ਇਹ ਹੈਗਾ? ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ, ਆਪਾਂ ਨੇ ਕਾਨੂੰਨ ਬਣਾ ਲਏ ਜਿੰਨੇ ਮਰਜ਼ੀ, ਵੀ ਇਹ ਜਿਹੜੇ ਕ੍ਰਾਈਮ ਨੇ ਉਹ ਕਿਉਂ ਹਟ ਰਹੇ, ਅਸੀਂ ਗੰਦਾ ਮੰਦਾ ਫੂਡ ਮਾਰਕੀਟ 'ਚ ਕਿਉਂ ਆ ਗਿਆ, ਇਹ ਕਿਉਂ ਸਾਨੂੰ ਬਿਮਾਰੀਆਂ ਪੈਦਾ ਕਰਦਾ, ਕਿਵੇਂ ਇਹ ਕਿਉਂ ਡਾਕਟਰਾਂ ਦਾ ਬਿਜ਼ਨਸ ਹੈ ਜਿਹੜਾ ਵਰਲਡ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਕਿਉਂ ਚੱਲਦਾ, ਤਾਂ ਜੋ ਲੋਕ ਮੈਕਸੀਮਮ ਬਿਮਾਰ ਰਹਿਣ, ਮੈਕਸੀਮਮ ਲੋਕਾਂ ਨੂੰ ਉਲਝੇ ਰਹਿਣ, ਤਾਂ ਜੋ ਅਸੀਂ ਮੈਕਸੀਮਮ ਦਵਾਈਆਂ ਵੇਚੀਏ, ਮੈਕਸੀਮਮ ਆਪਣਾ ਕਾਰੋਬਾਰ ਹੈਲਥ ਦੇ ਉੱਤੇ ਚ ਚਲਾਈਏ। ਇਸੇ ਢੰਗ ਨਾਲ ਇਹਦੇ ਵਿੱਚ ਪ੍ਰੀਖਿਆਵਾਂ ਦੇ ਵਿੱਚ ਮੈਕਸੀਮਮ ਕਾਰੋਬਾਰ ਚਲਾਈਏ। ਜਿੰਨੇ ਮਰਜ਼ੀ ਕਾਨੂੰਨ ਬਣਾ ਲਓ, ਇਹ ਪ੍ਰੋਬਲਮ ਸੋਲਵ ਨਹੀਂ ਹੋਣ ਵਾਲੀ ਹੈ। ਕਿਉਂ? ਅਸੀਂ ਜਿਹੜੀ ਮੇਨ ਜੜ ਨਹੀਂ ਫੜੀ। ਕਿਹੜੀ ਮੇਨ ਜੜ ਸੀ? ਕਿ ਸਚਿਆਰਾ ਹੋਈਏ।
ਅਚਾਰ ਵਧੀਆ ਨਹੀਂ।
ਜਿੰਨਾ ਚਿਰ ਆਚਾਰ ਹੀ ਨਹੀਂ ਵਧੀਆ, ਓਨਾ ਚਿਰ ਤੁਸੀਂ ਜਿੱਥੇ ਮਰਜ਼ੀ ਜੋ ਮਰਜ਼ੀ ਕਾਨੂੰਨ ਬਣਾ ਲਓ। ਕਿਵ ਸਚਿਆਰਾ ਹੋਈ, ਜਿੰਨਾ ਚਿਰ ਸਾਡਾ ਸਚਿਆਰ ਮਨੁੱਖ ਦੀ ਘਾਟ ਨਹੀਂ ਘਟੀ। ਜੇ ਇਹੀ ਸਚਿਆਰ ਮਨੁੱਖ ਲੱਗਦੇ ਕਿ ਟਰੁੱਥਫੁਲ ਹਿਊਮਨ ਬੀਇੰਗ ਬਣ ਕੇ ਜੱਜ ਲੱਗਦੇ, ਇਹੀ ਟਰੁੱਥਫੁਲ ਹਿਊਮਨ ਬੀਇੰਗ ਐਸ ਐਸ ਪੀ ਲੱਗਦੇ, ਇਹੀ ਟਰੁੱਥਫੁਲ ਹਿਊਮਨ ਬੀਇੰਗ ਬਣ ਕੇ ਸਾਡੇ ਪੋਲੀਟੀਸ਼ੀਅਨ ਹੁੰਦੇ, ਇਹੀ ਟਰੁੱਥਫੁਲ ਹਿਊਮਨ ਬੀਇੰਗ ਕੀ ਹੁੰਦੇ, ਵੱਡੇ ਵੱਡੇ ਡਾਕਟਰ ਹੁੰਦੇ, ਤਾਂ ਘਪਲੇ ਨਹੀਂ ਸੀ ਹੋਣੇ। ਇਹ ਘਪਲਿਆਂ ਦਾ ਕਾਰਨ ਕੀ ਹੈ? ਅਸੀਂ ਬੱਚਿਆਂ ਨੂੰ ਪੜ੍ਹਾਈ ਇਸ ਢੰਗ ਨਾਲ ਦੇਤੀ, ਕੀ ਦੇਤੀ ਵੀ ਤੂੰ ਡਾਕਟਰ ਬਣਨਾ, ਤੂੰ ਇੰਜੀਨੀਅਰ ਬਣਨਾ, ਤੂੰ ਪੋਲੀਟੀਸ਼ੀਅਨ ਬਣਨਾ, ਤੂੰ ਆਈ ਏ ਐਸ ਕਰਨੀ ਹੈ। ਕਰਨਾ ਕੀ ਹੈ ਬਣ ਕੇ? ਘਪਲਾ। ਕਰਨਾ ਕੀ ਹੈ ਬਣ ਕੇ? ਘਪਲਾ। ਨਿਰਾਸ਼ਾ। ਉਹ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਹੀ, ਗਾਹਾਂ ਬੱਚੇ ਉਲਝਦੇ ਨੇ, ਫੈਮਲੀਆਂ ਉਲਝਦੀਆਂ ਨੇ, ਹੋਰ ਨਿਰਾਸ਼ਾ ਤੇ, ਕਿਉਂਕਿ ਅਸਲੀ ਜਿਹੜਾ ਟਾਰਗੇਟ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ ਕਿ ਟਰੁੱਥਫੁਲ ਹਿਊਮਨ ਹਿਊਮਨ ਬੀਇੰਗ ਬਣਨਾ ਫਸਟ ਆਫ ਆਲ। ਜਿੰਨਾ ਚਿਰ ਤੁਸੀਂ ਇਹ ਨਹੀਂ ਬਣਦੇ, ਜੋ ਮਰਜ਼ੀ ਪੜ੍ਹਾਈਆਂ ਪੜ੍ਹੀ ਚੱਲੋ, ਸਾਰੀਆਂ ਫਜ਼ੂਲ ਤੁਹਾਡੀਆਂ ਵੇਸਟ ਜਾ ਰਹੀਆਂ ਨੇ। ਇਸ ਕਰਕੇ ਕਿਵ ਸਚਿਆਰਾ ਹੋਈਐ ਦੇ ਉੱਤੇ ਜਦੋਂ ਆਪਾਂ ਨੇ ਇਸ ਗੱਲ ਦੇ ਉੱਤੇ ਸ਼ੁਰੂ ਕਰਨ ਦੀ ਕੋਸ਼ਿਸ਼ ਕਰੀ, ਮੈਂ ਕਿਹਾ ਬਹੁਤ ਡੂੰਘਾ ਟੌਪਿਕ ਹੈ, ਤਾਂ ਬਹੁਤ ਵੱਡਾ ਟੌਪਿਕ ਹੈ। ਕਿਵ ਸਚਿਆਰਾ ਹੋਈਐ ਤਾਂ ਕਿੰਨੀ ਵਧੀਆ ਗੱਲ ਹੈ। ਨਾਲ ਉਹਨਾਂ ਨੇ ਸਾਨੂੰ ਇਹ ਰੋਜ਼ ਪੜ੍ਹਦੇ ਹਾਂ ਆਪਾਂ ਜਪਜੀ ਸਾਹਿਬ ਦੇ, ਕਿਵ ਸਚਿਆਰਾ ਹੋਈਐ ਕਿ ਕੂੜੇ ਟੁੱਟੇ ਪਲ। ਨਾਲੇ ਕੁਐਸਚਨ ਬਣਾ ਕੇ ਦਿੱਤੇ ਨੇ ਉਹਨਾਂ ਨੇ ਵੀ ਕੂੜ ਦੀ ਕੰਧ ਮਨੁੱਖ ਦੇ ਵਿੱਚ ਕਿਵੇਂ ਖਤਮ ਕਰਨੀ ਹੈ, ਸਚਿਆਰ ਕਿਵੇਂ ਬਣਨਾ, ਕੂੜ ਦੀ ਕੰਧ ਕਿਵੇਂ ਅਸੀਂ ਮਨ ਦੇ ਵਿੱਚ ਢਾਉਣੀ ਹੈ। ਨਾਲ ਫਿਰ ਆਨਸਰ ਦਿੱਤੇ, ਇਕੱਲੇ ਆਨਸਰ ਨਹੀਂ ਦਿੱਤੇ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹੰਢਾ ਕੇ ਦਿੱਤੇ ਨੇ, ਜ਼ਿੰਦਗੀ ਦੇ ਵਿੱਚ ਹੰਢਾ ਕੇ। ਮੈਂ ਇੱਕ ਛੋਟੀ ਜਿਹੀ ਹੋਰ ਆਪਾਂ ਗੱਲ ਸਾਂਝੀ ਕਰ ਲਈਏ। ਗੁਰੂ ਨਾਨਕ ਦੇਵ ਜੀ ਨੇ, ਮੈਂ ਸੋਚਦਾ ਵੀ ਸਭ ਤੋਂ ਵੱਡੇ ਮਹਾਂਪੁਰਖ ਕਹਿ ਲਓ, ਪੀਰ ਪੈਗੰਬਰ ਕਹਿ ਲਓ, ਜਿਨ੍ਹਾਂ ਨੇ ਦੁ ਲੋਕਾਂ ਨੂੰ ਸਮਝਾਉਣ ਵਾਸਤੇ ਵੱਖ-ਵੱਖ ਦਿਸ਼ਾਵਾਂ ਦੇ ਵਿੱਚ, ਧਰਤੀ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਉਦਾਸੀਆਂ ਕੀਤੀਆਂ ਜਾਂ ਯਾਤਰਾਵਾਂ ਕੀਤੀਆਂ, ਬਹੁਤ ਉਹਨਾਂ ਨੇ ਲੋਕਾਂ ਨੂੰ ਗਾਈਡ ਕਰਿਆ, ਜਗ੍ਹਾ ਜਗ੍ਹਾ 'ਤੇ ਗਏ। ਜਦੋਂ ਉਦਾਸੀਆਂ ਤੋਂ ਬਾਅਦ ਕਹਿੰਦੇ ਗੁਰੂ ਨਾਨਕ ਦੇਵ ਜੀ ਘਰੇ ਆਏ ਤਾਂ ਭੈਣ ਨਾਨਕੀ ਮਰਦਾਨੇ ਨਾਲ ਗੱਲਾਂ ਕਰਦੀ ਹੈ ਵੀ ਮੇਰਾ ਭਰਾ ਇੰਨੇ ਦਿਨ ਤੁਰਿਆ ਰਹਿੰਦਾ, ਕਿੱਥੇ ਕਿੱਥੇ ਤੁਸੀਂ ਕਿੱਥੇ ਜਾਂਦੇ ਹੋ, ਕੀ ਕਰਦੇ ਹੋ, ਮੈਨੂੰ ਤਾਂ ਕੋਈ ਦੱਸ ਦਿਓ। ਮੇਰਾ ਵੀ ਮੇਰਾ ਮਨ ਭਟਕਦਾ ਰਹਿੰਦਾ ਵੀ ਤੁਹਾਡੇ ਪ੍ਰਤੀ ਵੀ ਮੇਰਾ ਵੀਰ ਕੀ ਕਰਦਾ ਰਹਿੰਦਾ, ਰਾਤਾਂ ਕਿੱਥੇ ਕੱਟਦੇ ਹੋ, ਖਾਂਦੇ ਕੀ ਹੋ, ਕੀ ਕਰਦੇ ਹੋ। ਤਾਂ ਮਰਦਾਨਾ ਭੈਣ ਨਾਨਕੀ ਨੂੰ ਕੁਛ ਦੱਸਦਾ, ਉਹ ਕਹਿੰਦਾ, ਦੱਸਦਾ ਉਹਨਾਂ ਨੂੰ, ਕਹਿੰਦਾ ਤੇਰਾ ਵੀਰ ਕਦੇ ਸਾਨੂੰ ਜੰਗਲਾਂ 'ਚ ਲੈ ਜਾਂਦਾ, ਕਦੇ ਸਾਨੂੰ ਪਹਾੜਾਂ 'ਤੇ ਲੈ ਜਾਂਦਾ, ਕਦੇ ਸਾਨੂੰ ਰੇਗਿਸਤਾਨ 'ਚ ਲੈ ਜਾਂਦਾ, ਕਦੇ ਸਮੁੰਦਰਾਂ ਦੇ ਕੰਢਿਆਂ 'ਤੇ ਲੈ ਜਾਂਦਾ। ਉਹ ਕਹਿੰਦੀ ਹੈਂ ਇੱਕਣ ਕਰਦੇ ਹੋ? ਕਹਿੰਦੇ ਕਦੇ ਸਾਨੂੰ ਪੱਥਰਾਂ 'ਤੇ ਸੌਣ ਨੂੰ ਕਹਿ ਦਿੰਦਾ, ਇੱਟਾਂ ਰੋੜਿਆਂ 'ਤੇ ਸੌਂ ਜਾਓ। ਕਿਤੇ ਸਾਨੂੰ ਅੱਕ ਚੱਬਣ ਨੂੰ ਕਹਿ ਦਿੰਦਾ, ਕਿਤੇ ਸਾਨੂੰ ਰੇਤਾ ਖਾਣ ਨੂੰ ਕਹਿ ਦਿੰਦਾ। ਕਈ ਲੋਕ ਇਹਨਾਂ ਦੇ ਇੱਟਾਂ ਮਾਰਦੇ ਨੇ, ਪੱਥਰ ਮਾਰਦੇ ਨੇ। ਉਹ ਕਹਿੰਦੇ ਹੈਂ ਇਹੋ ਹਾਲ ਹੈ। ਕਹਿੰਦੀ ਕਿਤੇ ਕਿਤੇ ਲੋਕ ਇਹਨਾਂ ਦੇ ਪੈਰ ਪੂਜਦੇ ਨੇ, ਇਹਨਾਂ ਦਾ ਚਰਨ ਧੋ ਕੇ ਵੀ ਪੀਂਦੇ ਨੇ, ਇਹਨਾਂ ਦਾ ਸਤਿਕਾਰ ਵੀ ਬਹੁਤ ਕਰਦੇ ਨੇ। ਜਾਣੀ ਕਿ ਭੈਣ ਨਾਨਕੀ ਦੇ ਨਾਲ ਮਰਦਾਨਾ ਜੀ ਇੰਨਾ ਡੂੰਘੀਆਂ ਗੱਲਾਂ ਕਰਦੇ ਨੇ, ਇੰਨੀਆਂ ਡੂੰਘੀਆਂ ਗੱਲਾਂ ਕਰਦੇ ਨੇ। ਉਹ ਭੈਣ ਨਾਨਕੀ ਬੜੀ ਮਾਯੂਸ ਹੋ ਕੇ ਸੁਣਦੀ ਹੈ ਵੀ ਇੱਕ ਪਾਸੇ ਚੰਗੀਆਂ ਜਿਹੀਆਂ ਗੱਲਾਂ ਨੇ, ਵੀ ਸਤਿਕਾਰ ਵੀ ਬਹੁਤ ਜ਼ਿਆਦਾ ਹੈ, ਇੱਕ ਪਾਸੇ ਲੋਕ ਇਹਨਾਂ ਤੋਂ ਪੱਥਰ ਵੀ ਮਾਰਦੇ ਨੇ। ਤਾਂ ਮੈਨੂੰ ਵਧੀਆ ਲੱਗੀ ਗੱਲ ਇਹ ਵੀ ਵਾਕਈ ਗੁਰੂ ਸਾਹਿਬ ਦੇ ਨਾਲ ਇਹ ਸਾਰਾ ਕੁਝ ਦੁੱਖ ਤੇ ਸੁੱਖ, ਮੈਂ ਕਹਿਣ ਸਮਝਾਉਣ ਲੱਗਿਆ ਵੀ ਦੁੱਖ ਤੇ ਸੁੱਖ ਇਹ ਦੋਏ ਜ਼ਿੰਦਗੀ ਦੇ ਪਾਰਟ ਨੇ। ਕਿਵ ਸਚਿਆਰਾ ਹੋਈਐ ਦੇ ਵਿੱਚ ਵੀ ਇਹੀ ਚੀਜ਼ ਸਾਨੂੰ ਗੁਰੂ ਸਾਹਿਬ ਨੇ ਸਮਝਾਈ ਹੈ ਵੀ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਜਿਹਨੂੰ ਆ ਗਿਆ ਉਹ ਸਚਿਆਰ ਮੁਖ ਬਣਦਾ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਰ, ਹੁਕਮ ਰਜਾਈ ਚੱਲਣਾ। ਜੀ ਪਰਮਾਤਮਾ ਦੇ ਰਜ਼ਾ ਦੇ ਵਿੱਚ ਰਹਿਣਾ, ਪਰਮਾਤਮਾ ਦੀ ਇੱਛਾ ਦੇ ਵਿੱਚ ਰਹਿਣਾ, ਉਹਦੇ ਉਹਨੂੰ ਉਹਦਾ ਉਹਦੇ ਵਿੱਚ ਨੁਕਸ ਨਹੀਂ ਕੱਢਣਾ। ਆ ਪਰਮਾਤਮਾ ਤੂੰ ਮੇਰਾ ਕੀ ਕਰਤਾ, ਤੂੰ ਮੈਨੂੰ ਦੁੱਖ ਦੇਤਾ, ਤੂੰ ਮੈਨੂੰ ਸੁੱਖ ਦੇਤਾ, ਤੂੰ ਮੇਰਾ ਆਹ ਕਰਤਾ, ਤੂੰ ਮੇਰਾ ਆਹ ਕਰਤਾ। ਉਹਨੂੰ ਉਹਦੇ ਵਿੱਚ ਆਪਾਂ ਉਹਨੂੰ ਦੋਸ਼ੀ ਬਣਾ ਕੇ ਗੱਲ ਕਰਨੀ। ਉਹ ਕਹਿੰਦੇ ਇਹ ਮਨੁੱਖਤਾ ਦਾ ਕੰਮ ਨਹੀਂ, ਤੂੰ ਉਹਦੀ ਰਜ਼ਾ ਦੇ ਵਿੱਚ ਰਹਿਣਾ। ਜੇ ਸੁੱਖ ਪਾਉਣਾ ਧਰਤੀ ਦੇ ਉੱਤੇ ਉਹਦੀ ਇੱਛਾ ਦੇ ਮੁਤਾਬਕ ਤੈਨੂੰ ਜਿਉਣਾ ਪੈਣਾ। ਕਿੱਡੀ ਵੱਡੀ ਗੱਲ ਇਹ ਸਿਧਾਂਤ ਸਾਨੂੰ ਦਿੱਤਾ ਗੁਰੂ ਸਾਹਿਬ ਨੇ। ਜਦੋਂ ਮੈਂ ਇਹ ਸਮਝੀ ਗੱਲ, ਬਹੁਤ ਵੱਡਾ ਸਿਧਾਂਤ ਹੈ ਇਹ ਤਾਂ ਸਾਡੇ ਲਈ, ਕਿਸੇ ਨੇ ਦੱਸੀ ਨਹੀਂ ਧਰਤੀ ਦੇ ਉੱਤੇ ਗੱਲ ਇਹ ਵੀ ਤੈਂ ਧਰਤੀ ਦੇ ਉੱਤੇ ਸੁੱਖ ਪਾਉਣ ਵਾਸਤੇ ਤਾਂ ਪਰਮਾਤਮਾ ਦੀ ਇੱਛਾ ਦੇ ਅਨੁਸਾਰ ਰਹਿਣਾ ਹਮੇਸ਼ਾ, ਤੈਂ ਉਹਦੇ ਵਿੱਚ ਨੁਕਸ ਨਹੀਂ ਕੱਢਣਾ। ਹਾਂ, ਅਸੀਂ ਮਨੁੱਖੀ ਜੀਵ ਹਾਂ, ਮੈਂ ਦੇਖਿਆ ਆਪਾਂ ਵੀ ਕਈ ਵਾਰ ਪਰਮਾਤਮਾ ਦੇ ਵਿੱਚ ਨੁਕਸ ਕੱਢਦੇ ਰਹਿੰਦੇ ਹਾਂ। ਆ ਤੂੰ ਅਸੀਂ ਤੇਰਾ ਕੀ ਵਿਗਾੜਿਆ ਸੀ, ਤੂੰ ਮੇਰਾ ਆਹ ਨੁਕਸਾਨ ਕਰਤਾ, ਅਸੀਂ ਤੇਰਾ ਕੀ ਵਿਗਾੜਿਆ ਸੀ, ਸਾਨੂੰ ਆਹ ਦੁੱਖ ਦੇਤਾ। ਅਸੀਂ ਨੁਕਸ ਕੱਢਦੇ ਹਾਂ ਰੱਬ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁੱਖ, ਤਾਨੇ ਮਾਰਦੇ ਹਾਂ ਰੱਬ ਨੂੰ ਵੀ ਕਈ ਵਾਰ ਇੱਦਾਂ ਕਰਕੇ ਤਾਨੇ ਮਾਰਦੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਦੁੱਖ ਅਤੇ ਸੁੱਖ ਉਹਦੀ ਰਜ਼ਾ ਏ, ਉਹਦੀ ਇੱਛਾ ਏ, ਹੁਕਮ ਰਜਾਈ ਤੇ ਚੱਲਣਾ, ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਮੰਨਣਾ ਜਿਹੜਾ ਸਾਡੇ ਲਈ ਹੈ, ਉਹੀ ਸਾਨੂੰ ਕੀ ਕਰ ਸਕਦਾ, ਸਚਿਆਰ ਮੁਖ ਬਣਾ ਸਕਦਾ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਰ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਿੱਡੀ ਵੱਡੀ ਇਸ ਗੱਲ ਦੇ ਵਿੱਚ ਸਾਡੇ ਲਈ ਸੰਦੇਸ਼ ਹੈ, ਸਾਡੇ ਜੀਵਨ ਨੂੰ ਕਮਾਉਣ ਵਾਸਤੇ ਇਹ ਸਾਡੇ ਲਈ ਇੱਕ ਬਹੁਤ ਵਧੀਆ ਸਾਡੀ ਸਿੱਖਿਆ ਸਾਡੇ ਵਾਸਤੇ ਬਹੁਤ ਵੱਡੀ। ਜਦੋਂ ਮਨੁੱਖ ਸਚਿਆਰ ਮਨੁੱਖ ਬਣ ਗਿਆ ਤਾਂ ਉਹ ਇੱਕ ਅਜਿਹਾ ਮਨੁੱਖ ਹੋਊਗਾ ਜਿਹੜਾ ਨਿਰਭਉ ਅਤੇ ਨਿਰਵੈਰ ਹੋ ਕੇ ਧਰਤੀ 'ਤੇ ਜਿਊਗਾ। ਉਹ ਕਿਸੇ 'ਤੇ ਜ਼ੁਲਮ ਨਹੀਂ ਕਰੂਗਾ, ਕਿਸੇ 'ਤੇ ਪਾਪ ਨਹੀਂ ਕਰੂਗਾ, ਕੋਈ ਕ੍ਰਾਈਮ ਨਹੀਂ ਕਰੂਗਾ। ਆਪਾਂ ਦੇਖਿਆ ਵੀ ਕਿਵ ਸਚਿਆਰਾ, ਜਿਹੜੇ ਮਨੁੱਖ ਸਚਿਆਰ ਹੋ ਕੇ ਧਰਤੀ 'ਤੇ ਨਿਬੜੇ ਨੇ, ਜਦੋਂ ਉਹਨਾਂ ਦਾ ਰਾਜ ਆ ਗਿਆ ਸਚਿਆਰ ਮਨੁੱਖ ਦਾ, ਤਾਂ ਕਿਸੇ ਨੂੰ ਫਾਂਸੀ ਨਹੀਂ ਹੋਈ, ਕਿਸੇ ਨੂੰ ਉਮਰ ਕੈਦ ਨਹੀਂ ਹੋਈ, ਕੋਈ ਦੰਗੇ ਫਸਾਦ ਨਹੀਂ ਹੋਏ, ਕੋਈ ਲੁੱਟ ਖਸੁੱਟ ਨਹੀਂ ਹੋਈ।
ਕੋਈ ਸਾਰੇ ਲੋਕ ਕੀ ਹੈ, ਵਿਦਵਾਨ, ਪੜ੍ਹੇ ਲਿਖੇ, ਕਿਉਂਕਿ ਸਚਿਆਰ ਨੇ। ਸਚਿਆਰ ਮਨੁੱਖ ਹੀ ਵਿਦਵਾਨ ਹੁੰਦਾ। ਜੇ ਕੋਈ ਕਰਨ ਕਹਿ ਦੋ ਆਪਾਂ ਵੀ ਸਚਿਆਰ ਹੈ ਨਹੀਂ ਕਿ ਆਪਾਂ ਬਿਨਾਂ ਸਚਿਆਰ ਮਨੁੱਖ ਇਹ ਵਿਦਵਾਨ ਬਣ ਜਾਏ, ਸਭ ਝੂਠੇ ਵਿਦਵਾਨ ਬਣ ਸਕਦੇ ਆ, ਕਹਾ ਸਕਦੇ ਆ ਆਪਾਂ। ਹਾਂ, ਨੌਲੇਜ ਜ਼ਰੂਰ ਹੈਗਾ, ਉਹਨੂੰ ਕਹੀ ਜਾਓ ਇੱਕ ਦੂਜੇ ਨੂੰ, ਇੱਕ ਝੂਠਾ ਦੂਏ ਝੂਠੇ ਨੂੰ ਵਿਦਵਾਨ ਕਹੀ ਜਾਂਦਾ, ਮੈਂ ਵੀ ਝੂਠਾ, ਉਹ ਵੀ ਝੂਠਾ, ਆਪਾਂ ਇੱਕ ਦੂਜੇ ਨੂੰ ਵਿਦਵਾਨ ਕਹੀ ਜਾਂਦੇ। ਯਾਨੀ ਕਿ ਮੈਂ ਦਿਮਾਗ ਦੇ ਵਿੱਚ ਆਈ ਹੈ ਵੀ ਕਿ ਜਦੋਂ ਸਚਿਆਰ ਮਨੁੱਖ ਹੋ ਗਏ, ਜਦੋਂ ਉੱਦਾਂ ਦਾ ਰਾਜ ਪ੍ਰਬੰਧ ਧਰਤੀ ਦੇ ਉੱਤੇ ਕਿਤੇ ਪੈਦਾ ਹੋ ਗਿਆ, ਤਾਂ ਉਹ ਬੇਗਮਪੁਰਾ ਦਾ ਰਾਜ ਬਣ ਗਿਆ। ਉਹ ਸਾਡਾ ਪਿਓਰ ਰਾਜ ਹੋਊਗਾ, ਉਹ ਸੱਚਾ ਰਾਜ ਹੋਊਗਾ, ਟਰੁੱਥਫੁਲ ਹਿਊਮਨ ਬੀਇੰਗ ਦਾ ਪ੍ਰਬੰਧ ਹੋਊਗਾ। ਉਹਦੇ ਵਿੱਚ ਕੋਈ ਉਹਦੇ ਵਿੱਚ ਇੱਕ ਦੂਜੇ ਨਾਲ ਕ੍ਰਾਈਮ ਨਹੀਂ ਹੋਊਗਾ, ਇੱਕ ਦੂਜੇ ਨਾਲ ਕੋਈ ਲੁੱਟ ਖਸੁੱਟ ਨਹੀਂ ਹੋਊਗੀ, ਸਾਰਿਆਂ ਦਾ ਸਤਿਕਾਰ ਹੋਊਗਾ, ਕੋਈ ਕਿਸੇ ਦੇ ਵਿੱਚ ਊਚ ਨੀਚ ਨਹੀਂ ਹੋਊਗੀ, ਸਾਰੀਆਂ ਬੋਲੀਆਂ ਦਾ ਸਤਿਕਾਰ, ਸਾਰੇ ਭੇਦਭਾਵ ਦਾ ਸਤਿਕਾਰ, ਇੱਕ ਦੂਜੇ ਨੂੰ ਆਪਾਂ ਪਿਆਰ ਕਹਿ ਲਓ, ਯਾਨੀ ਕਿ ਉਹਦੇ ਵਿੱਚ ਐਡਾ ਜ਼ਿਆਦਾ ਹੋਊਗਾ, ਕਿਉਂਕਿ ਸਚਿਆਰ ਮਨੁੱਖ ਆ, ਉਹਨੇ ਦੁੱਖ ਅਤੇ ਸੁੱਖ ਪਰਮਾਤਮਾ ਦੇ ਰਜ਼ਾ ਵਿੱਚ ਰਹਿਣਾ ਸਿੱਖ ਲਿਆ। ਇਸ ਕਰਕੇ ਸਭ ਤੋਂ ਵੱਡਾ ਕੀਮਤੀ ਸੰਦੇਸ਼ ਅੱਜ ਮੇਰੇ ਗੱਲ ਦੇ ਵਿੱਚ ਛੋਟੇ ਜਿਹੇ ਬਰੀਫ ਸ਼ਬਦ ਵਿੱਚ ਮੈਂ ਸਾਂਝਾ ਕਰਨ ਦੀ ਕੋਸ਼ਿਸ਼ ਕਰੀ ਹੈ ਕਿ ਵਾਕਈ ਬਹੁਤ ਵੱਡਾ ਇਹ ਸਾਡੇ ਲਈ ਸੰਦੇਸ਼ ਹੈ, ਸਾਡੇ ਲਈ ਸਿੱਖਿਆ ਹੈ ਕਿ ਗੁਰੂ ਸਾਹਿਬ ਨੇ ਇੱਕ ਲਾਈਨ ਦੇ ਵਿੱਚ ਬਹੁਤ ਵੱਡਾ ਕੀਮਤੀ ਖਜ਼ਾਨਾ ਸਾਡੇ ਸਾਰਿਆਂ ਲਈ ਦਿੱਤਾ ਹੈ ਕਿ ਜੇ ਜ਼ਿੰਦਗੀ ਦੇ ਵਿੱਚ ਤੁਸੀਂ ਕਾਮਯਾਬ ਹੋਣਾ, ਸਾਨੂੰ ਸਚਿਆਰ ਮਨੁੱਖ ਬਣ ਕੇ ਹੀ ਕਾਮਯਾਬ ਕੀਤਾ ਜਾ ਹੋ ਸਕਦੇ ਹਾਂ। ਟਰੁੱਥਫੁਲ ਹਿਊਮਨ ਬੀਇੰਗ ਹੀ ਧਰਤੀ ਦੇ ਵਿੱਚ ਆਪਾਂ ਬਣੀਏ ਅਤੇ ਹੋਰਨਾਂ ਨੂੰ ਟਰੁੱਥਫੁਲ ਹਿਊਮਨ ਬੀਇੰਗ ਬਣਾਉਣ ਦਾ ਸੰਦੇਸ਼ ਦਈਏ, ਤਾਂ ਹੀ ਆਪਾਂ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਕਾਮਯਾਬ ਹੋ ਸਕਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।